ਦੋਸਤੋ, ਸਾਡੀ ਧਰਤੀ 'ਤੇ ਬਹੁਤ ਸਾਰੇ ਅਜਿਹੇ ਜੀਵ ਮੌਜੂਦ ਹਨ ਜੋ ਦੂਜਿਆਂ ਨਾਲੋਂ ਵੱਖਰੇ ਦਿਖਾਈ ਦਿੰਦੇ ਹਨ। ਜੇਕਰ ਤੁਸੀਂ ਇਹਨਾਂ ਜਾਨਵਰਾਂ ਨੂੰ ਇੱਕ ਵਾਰ ਦੇਖ ਲਓ ਤਾਂ ਤੁਸੀਂ ਸੋਚਣ ਲਈ ਮਜਬੂਰ ਹੋ ਜਾਵੋਗੇ, ਇਹ ਸਾਡੀ ਧਰਤੀ ਦੇ ਹਨ ਜਾਂ ਕਿਸੇ ਹੋਰ ਗ੍ਰਹਿ ਤੋਂ ਆਏ ਹਨ। ਦੋਸਤੋ, ਅੱਜ ਅਸੀਂ ਤੁਹਾਨੂੰ ਅਜਿਹੇ ਪੰਜ ਜਾਨਵਰਾਂ ਬਾਰੇ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਦੋਸਤੋ, ਇਸ ਨੂੰ ਸਾਈਗਾ ਐਂਟੀਲੋਪ ਕਿਹਾ ਜਾਂਦਾ ਹੈ। ਇਹ ਦੇਖਣ ਵਿੱਚ ਇੱਕ ਹਿਰਨ ਦੀ ਤਰ੍ਹਾਂ ਦਿਖਾਈ ਦਿੰਦਾ ਹੈ, ਪਰ ਇਸ ਦਾ ਲੰਬਾ ਨੱਕ ਇਸ ਨੂੰ ਉਹਨਾਂ ਤੋਂ ਵੱਖਰਾ ਅਤੇ ਵਿਸ਼ੇਸ਼ ਬਣਾਉਂਦਾ ਹੈ। ਸਾਈਗਾ ਐਂਟੀਲੋਪ ਰੂਸ ਅਤੇ ਕਜ਼ਾਕਿਸਤਾਨ ਵਰਗੇ ਦੇਸ਼ਾਂ ਵਿੱਚ ਪਾਏ ਜਾਂਦੇ ਹਨ। ਨੰਬਰ ਦੋ, ਇਹ ਅਟਲਾਂਟਿਕ ਮਹਾਸਾਗਰ ਵਿੱਚ ਪਾਈ ਜਾਣੀ ਇੱਕ ਖਾਸ ਕਿਸਮ ਦੀ ਮੱਛੀ ਹੈ ਜਿਸ ਨੂੰ ਦੇਖ ਕੇ ਹਰ ਕੋਈ ਡਰ ਜਾਂਦਾ ਹੈ। ਇਹ ਅਜੀਬ ਮੱਛੀ ਨੂੰ ਲੈਪਰੇ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਹ ਮੱਛੀ ਆਪਣੇ ਤਿੱਖੇ ਦੰਦਾਂ ਅਤੇ ਲੰਬੀ ਜੀਭ ਨਾਲ ਸ਼ਿਕਾਰ ਕਰਦੀ ਹੈ ਤੇ ਇਸ ਤੋਂ ਬਚਣਾ ਅਸੰਭਵ ਲੱਗਦਾ ਹੈ। ਇਹ ਆਪਣੇ ਸ਼ਿਕਾਰ ਨੂੰ ਖਾਂਦੀ ਨਹੀਂ, ਸਗੋਂ ਉਸਦੇ ਸਰੀਰ 'ਚ ਦੰਦ ਗੜੋ ਕੇ ਉਸ ਦਾ ਖੂਨ ਕਈ ਦਿਨਾਂ ਤੱਕ ਪੀਂਦੀ ਰਹਿੰਦੀ ਹੈ ਅਤੇ ਹੋਰ ਸਾਰੇ ਜ਼ਰੂਰੀ ਤੱਤ ਵੀ ਪੀਂਦੀ ਹੈ। ਨੰਬਰ ਤਿੰਨ, ਦੋਸਤੋ, ਇਹ ਜੀਵ ਦੇਖਣ ਵਿੱਚ ਚੂਹੇ ਵਰਗਾ ਲੱਗਦਾ ਹੈ, ਪਰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿ ਇਸ ਦੇ ਸਰੀਰ ਦੇ ਉੱਪਰਲੇ ਹਿੱਸੇ ਤੇ ਇੱਕ ਵੱਖਰੀ ਪਰਤ ਪਾ ਦਿੱਤੀ ਹੋਵੇ। ਇਸ ਨੂੰ ਪਿੰਕ ਫੇਰੀ ਆਰਮੇਡੀਲੋ ਕਿਹਾ ਜਾਂਦਾ ਹੈ। ਖੁਦਾਈ ਕਰਨ ਵਿੱਚ ਇਹ ਮਾਹਿਰ ਜੀਵ ਜ਼ਮੀਨ ਵਿੱਚ ਇੰਨੀ ਤੇਜ਼ੀ ਨਾਲ ਖੁਦਾਈ ਕਰਦਾ ਹੈ, ਇੰਝ ਲੱਗਦਾ ਹੈ ਜਿਵੇਂ ਇਹ ਪਾਣੀ ਵਿੱਚ ਤੈਰ ਰਿਹਾ ਹੋਵੇ। ਨੰਬਰ ਚਾਰ, ਇਸ ਨੂੰ ਸਟਾਰ ਨੋਜ਼ ਮੋਲ ਕਿਹਾ ਜਾਂਦਾ ਹੈ। ਇਸ ਦੇ ਮੂੰਹ ਤੇ ਅਜੀਬ ਨੱਕ ਤਾਰੇ ਵਰਗਾ ਲੱਗਦਾ ਹੈ, ਇਸ ਲਈ ਇਸ ਨੂੰ ਇਹ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਅਜੀਬ ਨੱਕ ਇਸ ਨੂੰ ਘੱਟ ਆਕਸੀਜਨ ਵਾਲੀਆਂ ਥਾਵਾਂ ਤੇ ਜਿੰਦਾ ਰੱਖਦਾ ਹੈ। ਇਹ ਆਪਣੇ ਸਾਹਮਣੇ ਪਈ ਚੀਜ਼ ਨੂੰ ਆਪਣੇ ਨੱਕ ਨਾਲ ਛੂਹ ਕੇ ਪਤਾ ਲਗਾ ਲੈਂਦੇ ਹਨ ਕਿ ਇਹ ਖਾਣ ਯੋਗ ਹੈ ਜਾਂ ਨਹੀਂ। ਨੰਬਰ ਪੰਜ, ਇਹ ਜੀਵ ਨੂੰ ਨੈਕਡ ਮੋਲ ਰੈਟ ਕਿਹਾ ਜਾਂਦਾ ਹੈ, ਜੋ ਕਿ ਪੂਰਬੀ ਅਫਰੀਕਾ ਵਿੱਚ ਪਾਇਆ ਜਾਂਦਾ ਹੈ। ਇਹ ਚੂਹੇ ਦੀ ਇੱਕ ਕਿਸਮ ਹੈ, ਪਰ ਇਸ ਦੀ ਚਮੜੀ ਇੰਜ ਲੱਗਦੀ ਹੈ ਜਿਵੇਂ ਕਿ ਇਸ ਦੀ ਚਮੜੀ ਕਿਸੇ ਨੇ ਕੱਢ ਦਿੱਤੀ ਹੋਵੇ। ਇਸ ਦੇ ਸਰੀਰ ਤੇ ਆਮ ਚੂਹਿਆਂ ਵਾਂਗ ਵਾਲ ਨਹੀਂ ਹਨ ਅਤੇ ਇਸ ਦੀ ਚਮੜੀ ਤੇ ਝੁਰੜੀਆਂ ਹਨ।